ਦੱਸਿਓ, ਦੱਸਿਓ, ਮੈਂ ਸਾਰੀਆਂ ਪਰਚੀਆਂ ਦਿਖਾ ਦਿੰਦਾ, ਸਾਰੀਆਂ ਪਰਚੀਆਂ ਦਿਖਾਊਂਗਾ A to Z, ਜਿੰਨੇ ਜਿੰਨੇ ਕਮੈਂਟ ਕੀਤੇ ਆ ਤੇ ਜਿੰਨੇ ਜਿੰਨੇ ਨਾਮ ਲਿਖੇ ਆ। ਹੁਣ ਇਹ ਜਿਹੜੇ ਮੇਰੇ ਭਰਾ ਤਿੰਨ ਨਿਕਲੇ ਆ, ਇੱਕ ਕਮੈਂਟ ਕਰੋ ਪੂਰਾ, ਜਿਹਦੇ ਵਿੱਚ ਤੁਸੀਂ ਆਪਣੀ ਪੂਰੀ ਗੱਲ ਰੱਖ ਦਿਓ। ਮੈਨੂੰ ਇਦਾਂ ਨਹੀਂ ਸ਼ਾਰਟ 'ਚ ਨਹੀਂ ਗੱਲ ਸਮਝ ਆਉਣੀ। ਤੁਸੀਂ ਕਹਿੰਦਾ ਸਾਰੀਆਂ ਪਰਚੀਆਂ ਦਿਖਾਓ, ਫਿਰ ਕਿਹਾ ਆਲ you, ਫਿਰ ਜਿਸ ਦਾ ਇਨਾਮ ਨਿਕਲਿਆ ਉਸਦੀ ਪਰਚੀ ਦਿਖਾਓ। ਨਹੀਂ, ਆ ਹੁਣ ਉਹ ਲਾਈਵ 'ਚ ਤਾਂ ਨਹੀਂ ਦਿਖਦੇ ਪਏ ਤੁਸੀਂ, ਠੀਕ ਆ, ਮੰਨ ਗਿਆ, ਲੇਕਿਨ ਇਹਦੇ ਵਾਸਤੇ ਉਹ ਸਾਹਮਣੇ ਵੀਡੀਓ ਬਣੀ ਹੋਈ ਆ। ਮੈਂ ਵੈਸੇ ਲਾਈਵ ਦਿਖਾਉਣ ਵਾਸਤੇ ਤੇ ਚਲੋ ਅੱਗੇ ਉਦੋਂ ਮੈਂ ਦਿਖਾਇਆ ਸੀਗਾ। ਆਹ ਪਰਚੀਆਂ ਕਹਿੰਦੇ ਹੋ, ਕਾਲ ਤੇ ਗੱਲ ਕਰਾਂਗੇ ਬਾਈ। ਅੱਛਾ ਅੱਛਾ, ਹੁਣੇ ਕਰ ਲਓ ਮੇਰਾ ਭਰਾ ਪ੍ਰੀਤ ਭਾਜੀ, ਇੱਕ ਨੰਬਰ ਦਿੰਦਾ ਤੁਹਾਨੂੰ ਮੈਂ, ਤੁਸੀਂ ਆਪਣਾ ਨੰਬਰ ਲਿਖਿਓ, ਮੈਂ ਹੁਣੇ ਤੁਹਾਨੂੰ ਕਾਲ ਕਰ ਲੈਣਾ। ਕਲੀਅਰ ਹੋ ਜਾਏ ਨਾ ਚੀਜ਼ ਜਿਹੜੀ, ਸਾਨੂੰ ਵੀ ਇਦਾਂ ਹੁੰਦਾ ਵੀ ਤੁਹਾਡੇ ਤੋਂ ਹੀ ਸਾਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਆ। ਮੈਂ ਇਹੀ ਚੀਜ਼ ਸੋਚਦਾ ਪਿਆ ਸੀ ਵੀ ਇਹ ਤੋਂ ਕੋਈ ਬੈਟਰ ਤਰੀਕਾ ਵੀ ਹੋ ਸਕਦਾ ਡਰਾ ਕੱਢਣ ਦਾ, ਵੀ ਜਿਹੜਾ ਥੋੜਾ ਪ੍ਰਭਾਵ ਵੀ ਜ਼ਿਆਦਾ ਪਵੇ। ਮੈਂ ਸਮਾਨ ਜ਼ਿਆਦਾ ਦੇਈ ਜਾ ਰਿਹਾ ਆ, ਆਊਟਪੁੱਟ ਨਿਕਲਦੀ ਨਹੀਂ ਪਈ, ਵੀਡੀਓ ਚੱਲਦੀਆਂ ਨਹੀਂ ਪਈਆਂ ਜਾਂ ਲੋਕਾਂ ਤੱਕ ਗੱਲ ਨਹੀਂ ਪਹੁੰਚਦੀ ਪਈ ਮੇਰੀ। ਮੈਨੂੰ ਆਪਣਾ ਨੰਬਰ ਸੈਂਡ ਕਰਿਓ ਭਾਈ, ਤੁਹਾਨੂੰ ਮੈਂ ਹੁਣੇ ਕਾਲ ਕਰਦਾ। ਬਹੁਤ ਵਧੀਆ ਗੱਲ ਆ। ਹਾਂ, ਇਦਾਂ ਜਿਹੜੇ ਮੇਰੇ ਭਰਾ ਇਦਾਂ ਕੋਈ ਗੱਲ ਦੱਸਦੇ ਸਾਨੂੰ, ਉਹ ਸਾਡੇ ਨਾਲ ਖਾਸ ਜੁੜੇ ਆ, ਨਹੀਂ ਤਾਂ ਅਗਲਾ ਕੋਈ ਕਹਿੰਦਾ ਮਤਲਬ ਨਹੀਂ, ਅਗਲਾ ਕਹਿੰਦਾ। ਇੱਕ ਹੁਣੇ ਮੇਰੇ ਭਰਾ ਨੇ ਇੱਕ ਕਮੈਂਟ ਕੀਤਾ ਸਾਨੂੰ ਬਈ, ਤੇਰੇ ਨਾਮ ਚਲ ਵੀਡੀਓ 'ਚ ਬੋਲੇ ਹੋਣਗੇ ਨਾ, ਕਿ ਤੁਸੀਂ ਆਪਣਾ ਜਿਹੜਾ ਆ, ਆਹ ਪਰਚੀਆਂ ਸਾਰੀਆਂ ਦਿਖਾਓ। ਪਰਚੀਆਂ ਵੈਸੇ ਕੱਲੀ ਕੱਲੀ ਪਰਚੀ ਦਿਖਾਉਣੀ ਨਾਮੁਮਕਿਨ ਹੈ, ਤੇ ਚੱਲ ਥੋੜੀਆਂ ਆ, ਲੇਕਿਨ ਜਦੋਂ ਬਹੁਤ ਜ਼ਿਆਦਾ ਪਰਚੀ ਹੋਣ ਲੱਗੀ, ਆਪਾਂ ਕਿੱਦਾਂ ਦਿਖਾਵਾਂਗੇ, ਹੈਂ? ਤੇ ਬਾਕੀ ਲਾਈਵ ਚੱਲਦਾ ਹੁੰਦਾ ਸਾਡਾ, ਠੀਕ ਆ ਜੀ। ਆਹ ਪਰਚੀਆਂ ਸਾਰੀਆਂ ਮੈਂ ਖੋਲ ਕੇ, ਫੋਟੋ ਖਿੱਚ ਕੇ ਥੰਬਨੇਲ, ਫੋਟੋ ਪਾ ਦੂੰਗਾ, ਲੇਕਿਨ ਉਹ ਫੋਟੋ ਤੇ ਵੀ ਤੁਸੀਂ ਕਿੱਦਾਂ ਵਿਸ਼ਵਾਸ ਕਰੋਗੇ? ਫੋਟੋ ਵੀ ਤਾਂ ਐਡਿਟ ਹੋ ਸਕਦੀ ਹੈ ਨਾ। ਤੇ ਬਾਕੀ ਠੀਕ ਆ, ਲਵ you ਆ ਸਾਰੇ ਮੇਰੇ ਭਰਾਵਾਂ ਨੂੰ। ਬਾਕੀ ਦੂਜੀ ਗੱਲ, ਠੱਗੀ ਨਹੀਂ ਕਰਨੀ ਕਦੇ ਕਿਸੇ ਨਾਲ, ਜ਼ਰੂਰਤ ਹੀ ਨਹੀਂ ਯਾਰ। ਓਏ ਹੋਏ, ਸੋਚ ਹੀ ਨਹੀਂ ਸਕਦੇ ਯਾਰ ਕਿਸੇ ਨਾਲ ਕਰਾਂਗੇ ਇਦਾਂ। ਬਾਈ ਠੀਕ ਆ, ਲਾਈਵ ਚੱਲਦਾ ਹੁੰਦਾ ਸਾਡਾ ਸਾਰੀ ਦਿਹਾੜੀ। ਫੋਟੋ ਆਪਾਂ ਖਿੱਚ ਲੈਂਦੇ ਨਾ ਸਾਰਿਆਂ ਦੀ। ਭਾਜੀ, ਆਹ ਖੁਲਵਾਇਓ ਮੇਰਾ ਭਰਾ ਯਾਰ ਨਾਲ। ਮੈਨੂੰ ਯਕੀਨ ਹੈ ਭਾਈ। ਓਕੇ ਓਕੇ ਓਕੇ, ਮਿਹਰਬਾਨੀ, ਮਿਹਰਬਾਨੀ, ਧੰਨਵਾਦ। ਲਓ ਜੀ, ਲਾਈਵ ਦੇ ਵਿੱਚ ਇੱਕ ਮੇਰਾ ਭਰਾ, ਹੁਣੇ ਮੈਂ ਕੀ ਨਾਮ ਲਿਆ ਸੀ ਪਹਿਲਾਂ?
ਇੰਡ ਮੰਜੀਕੀ।
ਹਾਂਜੀ?
ਇੰਡ ਮੰਜੀਕੀ।
ਇਨ ਮੰਜੀਕੀ, ਉਸ ਤੋਂ ਪਹਿਲਾਂ?
ਇਨ ਸ਼ਾਰਟ।
ਇਨ ਸ਼ਾਰਟ। ਲਓ ਜੀ, ਇਨ ਸ਼ਾਰਟ, ਇਨ ਸ਼ਾਰਟ ਭਾਈ ਉਹਨਾਂ ਦੀ YouTube ਦੀ ਆਈਡੀ ਆ। ਇਹਨਾਂ ਨੂੰ ਆਪਾਂ ਆਹ ਗਿਫਟ ਅਨਾਉਂਸ ਜਿਹੜਾ ਆ ਲਾਈਵ ਵਾਲਿਆਂ ਵਾਸਤੇ ਵੀ ਕਰ ਦਿੱਤਾ ਆ। ਇੱਕ ਮੇਰੇ ਭਰਾ ਦਾ ਇਹਨਾਂ ਦਾ ਆ ਤੇ ਦੂਜੀ ਇਹ ਜਿਹੜਾ ਆ, ਇੱਕ ਨਾਮ ਆਪਾਂ ਹੋਰ ਦੇ ਦਿੰਦੇ ਜਾਂਦੇ ਜਾਂਦੇ, ਪਿੰਡ ਮਨਜੀਕੀ, ਪਿੰਡ ਮਨਜੀਕੀ ਦੂਜੇ ਵਿਨਰ ਸਾਡੇ ਲਾਈਵ ਦੇ ਇਹ ਆ। ਤੇ ਤੁਸੀਂ ਵੀ ਸਾਡੇ ਲਾਈਵ ਦੇ ਵਿੱਚ ਆਇਆ ਕਰੋ ਮੇਰੇ ਭਰਾ, ਇਹ ਸਾਡੀ ਇਸ ਪੋਸਟ ਤੇ ਵੀ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਬਾਕੀ ਇਦਾਂ ਹੀ ਚੱਲੀ ਜਾਣਾ। ਲਵ you ਸਾਰੇ ਮੇਰੇ ਭਰਾ।